ਖਬਰ ਜਲੰਧਰ ਤੋਂ ਤੁਸੀਂ ਦੇਖ ਰਹੇ ਹੋ BBC international radio. ਸਿਵਲ ਹਸਪਤਾਲ ਜਲੰਧਰ ਵਿਖੇ PCMS ਡਾਕਟਰਾਂ ਵੱਲੋਂ ਹੜਤਾਲ ਜਾਰੀ। ਲੋਕਾਂ ਨੂੰ ਮੁਫਤ ਇਲਾਜ ਕਰਾਉਣ ਲਈ ਦਿੱਤੀਆਂ ਗਈਆਂ ਦਵਾਈਆਂ। ਡਾਕਟਰਾਂ ਨੇ ਧਮਕੀ ਭਰੇ ਲਹਿਜੇ ਨਾਲ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਹੋਰ ਸੰਘਰਸ਼ ਤਿੱਖਾ ਕੀਤਾ ਜਾਵੇਗਾ। ਆਓ ਦੇਖਦੇ ਹਾਂ ਦਿਲਬਾਗ ਸੱਲਣ, ਜਸਪਾਲ ਸਿੰਘ ਦੀ ਰਿਪੋਰਟ, ਸਿਵਲ ਹਸਪਤਾਲ ਜਲੰਧਰ।
ਹਾਂਜੀ ਡਾਕਟਰ ਸਾਹਿਬ, ਤੁਹਾਡਾ ਨਾਮ ਕੀ ਹੈ ਜੀ?
ਡਾਕਟਰ ਵਨਿੰਦਰ ਸਿੰਘ ਰਿਆੜ, ਮੈਂ PCMS ਐਸੋਸੀਏਸ਼ਨ ਦਾ ਡਾਕਟਰ ਹਾਂ ਤੇ ਉਹਦਾ ਮੈਂਬਰ ਹਾਂ ਜੀ।
ਤੁਸੀਂ ਕਦੋਂ ਤੋਂ ਇਸ ਹਸਪਤਾਲ ਵਿੱਚ ਸੇਵਾਵਾਂ ਦੇ ਰਹੇ ਹੋ?
ਅ, ਮੇਰੀ ਨੌਕਰੀ ਦੋ ਹਜ਼ਾਰ ਨੌ ਦੀ ਹੈ ਜੀ ਜੁਆਇਨਿੰਗ, ਤੇ ਮੈਂ ਇੱਥੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਇਆ ਸੀਗਾ। ਮੇਰੀ ਪੋਸਟਿੰਗ ਕੈਂਟ ਦੇ ਵਿੱਚ ਆ, you R C cantt ਦੇ ਵਿੱਚ।
ਹੁਣ ਤੁਸੀਂ ਇੱਥੇ ਸਟ੍ਰਾਈਕ ਦੇ ਉੱਤੇ ਬੈਠੇ ਆ, ਤੁਹਾਡਾ ਸਰਕਾਰ ਪ੍ਰਤੀ ਰੋਸ ਆ, ਉਹ ਤੁਹਾਡੀਆਂ ਕੀ ਕੀ ਮੰਗਾਂ ਜਿਹੜੀਆਂ ਸਰਕਾਰ ਵੱਲੋਂ ਤੁਸੀਂ ਮੰਗ ਕੀਤੀ ਜਾ ਰਹੀ ਹੈ?
ਬ੍ਰਦਰ, ਸਾਡੀਆਂ ਮੰਗਾਂ ਬੜੀਆਂ ਸਿੰਪਲ ਨੇ। ਜਿਹੜਾ ਛੇਵਾਂ ਪੇ ਕਮਿਸ਼ਨ ਆਇਆ ਤੇ ਜੋ ਸਰਕਾਰ ਦੀਆਂ ਪਾਲਿਸੀਜ਼ ਨੇ ਉਹਦੇ ਅਗੇਂਸਟ ਆ। ਇੱਕ ਤੇ ਸਰਕਾਰ ਪ੍ਰਾਈਵੇਟਾਈਜ਼ ਕਰ ਰਹੀ ਸਾਰੇ ਸਰਕਾਰੀ ਅਦਾਰੇ, ਡ- ਹੁਣ ਡਾਕਟਰ ਜਾਂ ਹੈਲਥ ਮਹਿਕਮੇ ਨੂੰ ਵੀ ਉਹਨਾਂ ਨੇ ਹੱਥ ਲਾ ਲਿਆ ਕਿ ਮੈਕਸ ਵਰਗਾ ਹਸਪਤਾਲ ਖੁੱਲ੍ਹ ਜੇ, ਸਰਕਾਰੀ ਮਰੀਜ਼ ਜਿਹੜਾ ਗਰੀਬ ਬੰਦਾ ਉਹ ਜਿ- ਕਿਤੇ ਵੀ ਜਾਣ ਜੋਗਾ ਨਾ ਰਹੇ। ਇੱਕ ਤੇ ਉਹਦੇ ਅਗੇਂਸਟ ਆ ਕਿ ਤੁਸੀਂ ਪ੍ਰਾਈਵੇਟਾਈਜ਼ ਨਾ ਕਰੋ, ਠੇਕਿਆਂ ਦੇ ਉੱਤੇ ਮੁਲਾਜ਼ਮ ਭਰਤੀ ਨਾ ਕਰੋ, ਜਿੱਥੇ ਜਿੰਨੀ ਤਨਖਾਹ ਬਣਦੀ ਉਹਦੀ ਉਨੀ ਦਿੱਤੀ ਜਾਏ। ਦੂਜੀ ਸਾਡੀ ਹੈਗੀ ਆ ਐਨ ਪੀ ਏ ਦੇ ਇਸ਼ੂ ਦੇ ਉੱਤੇ ਕਿ ਸਾਡਾ ਐਨ ਪੀ ਏ ਜਿਹੜਾ ਪੱਚੀ ਪਰਸੈਂਟ ਸੀ, ਤੁਸੀਂ ਘਟਾ ਕੇ ਵੀਹ ਪਰਸੈਂਟ ਕਰਤਾ, ਨਾਲ ਉਹਨੂੰ ਬੇਸਿਕ ਪੇ ਨਾਲੋਂ ਡੀ ਲਿੰਕ ਕਰਤਾ। ਆਪਣੀਆਂ ਤੁਸੀਂ ਤਨਖਾਹਾਂ ਇਹਦੇ ਵਿੱਚ ਹੀ ਵਧਾ ਲਈਆਂ, ਸਾਡੀਆਂ ਘਟਾਤੀਆਂ, ਇਹਦਾ ਕੀ ਜਵਾਬ ਆ ਤੁਹਾਡੇ ਕੋਲ? ਤੀਜੀ ਸਾਡੀ ਜਿਹੜੀ ਮੇਨ ਮੰਗ ਹੈਗੀ ਆ, ਉਹ ਹੈਗੀ ਆ ਕਿ ਡਾਕਟਰ ਅਣਖੀ ਸਾਡੇ ਬਠਿੰਡਾ ਕੇਡਰ ਦੇ ਵਿੱਚੋਂ ਸੀਗੇ, PCMS ਐਸੋਸੀਏਸ਼ਨ ਦੇ ਮੈਂਬਰ, ਉਹਨਾਂ ਨੂੰ ਇਹਨਾਂ ਨੇ ਟਰਾਂਸਫਰ ਕਰਕੇ ਫਾਜ਼ਿਲਕਾ ਭੇਜਤਾ, ਸਿਰਫ ਇਸ ਕਰਕੇ ਕਿ ਉਹ ਸਟ੍ਰਾਈਕ ਕਰ ਰਹੇ ਸੀ। ਸਟ੍ਰਾਈਕ ਸਾਡਾ ਹੱਕ ਆ, ਸਰਕਾਰ ਨੂੰ ਦੱਸਣ ਦਾ ਤਰੀਕਾ ਵਾ, ਤੇ ਆਪਾਂ ਆਪਣਾ ਹੱਕ ਅਵੇਲ ਕਰ ਰਹੇ ਹਾਂ।
ਅੱਜ ਸਾਨੂੰ ਪਤਾ ਲੱਗਾ ਵੀ ਤੁਸੀਂ ਇੱਥੇ ਆਪਣੀ ਰੋਸ ਪ੍ਰਦਰਸ਼ਨ ਦੌਰਾਨ ਓ ਪੀ ਡੀ ਵੀ ਜਾਰੀ ਰੱਖੀ ਆ।
ਹਾਂਜੀ ਬਿਲਕੁਲ ਜੀ, ਆਪਾਂ ਓ ਪੀ ਡੀ ਸਰਕਾਰੀ ਨਹੀਂ ਜਾਰੀ ਰੱਖੀ, ਆਪਾਂ ਆਪਣੇ ਸਰਕਾਰੀ association P C M S association Jalandhar wing ਦੀਆਂ ਪਰਚੀਆਂ ਬਣਾ ਕੇ, ਮੈਂ ਤੁਹਾਨੂੰ ਪਰਚੀਆਂ ਵੀ ਦਿਖਾ ਦਾਂ, ਪਰਚੀਆਂ ਬਣਾ ਕੇ ਦਵਾਈਆਂ ਆਪਣੇ ਕੋਲੋਂ ਖਰੀਦ ਕੇ, ਸਰਬਸੰਮਤੀ ਐਸੋਸੀਏਸ਼ਨ ਹੈਗੀ ਜਿਹੜੀ ਇੱਥੇ, ਉਹਨਾਂ ਦੀ ਨਾਲ ਮਦਦ ਲੈ ਕੇ ਆਪਾਂ ਦਵਾਈਆਂ ਆਪਣੀਆਂ ਪ੍ਰੋਕਿਉਰ ਕੀਤੀਆਂ।
ਹਾਂਜੀ,
ਪਰਚੀ ਫੀਸ ਵੀ ਕੋਈ ਨਹੀਂ ਲਈ, ਫ੍ਰੀ ਦੇ ਪਰਚੀ ਮਿਲੀ ਆ ਤੇ ਫ੍ਰੀ ਦੇ ਵਿੱਚ ਦ- ਮਰੀਜ਼ਾਂ ਨੂੰ ਦਵਾਈ ਦਿੱਤੀ ਗਈ ਓ ਪੀ ਡੀ ਦੇ। ਬਾਕੀ ਐਮਰਜੈਂਸੀ ਕੋਵਿਡ ਵਾਲਾ ਕੰਮ ਚੱਲ ਰਿਹਾ, ਬਾਕੀ ਜਿਹੜੀਆਂ ਨਾਨ ਐਸੈਂਸ਼ੀਅਲ ਸਰਵਿਸਿਜ਼ ਉਹ ਸਸਪੈਂਡਡ ਰਹੀਆਂ ਨੇ।
ਕਿੰਨੇ ਕੁ ਲੋਕ ਜਿਹੜੇ ਸੀਗੇ ਡਾਕਟਰ ਸਾਹਿਬ ਇਸ ਓ ਪੀ ਡੀ ਤੇ ਤੁਹਾਡੇ ਕੋਲ ਇਲਾਜ ਕਰਵਾਉਣ ਵਾਸਤੇ ਆਏ ਸੀ?
ਸਾਡੇ ਕੋਲ ਅੱਜ ਜਿਹੜੀ ਲਾਸਟ ਓ ਪੀ ਡੀ ਬਣੀ ਆ, ਉਹ ਬਣੀ ਆ ਇੱਕ ਸੌ ਅਠਾਨਵੇਂ ਦੀ ਜੀ।
ਜੀ, ਇੱਕ ਸੌ ਅਠਾਨਵੇਂ ਓ ਪੀ ਡੀ ਜਿਹੜੇ ਲੋਕਾਂ ਦਾ ਤੁਸੀਂ ਅੱਜ ਟਰੀਟਮੈਂਟ ਕਰਨ ਨੂੰ
ਹਾਂਜੀ, ਹਾਂਜੀ, ਸਰਕਾਰੀ ਪਰਚੀ ਦੇ ਉੱਤੇ ਨਹੀਂ, ਆਪਣੀ ਐਸੋਸੀਏਸ਼ਨ ਦੀ ਪਰਚੀ ਦੇ ਉੱਤੇ ਤੇ ਆਪਣੀ ਐਸੋਸੀਏਸ਼ਨ ਦੀ ਦਵਾਈ।
ਪਰ ਬਿਲਕੁਲ ਇਹਦੇ ਨਾਲ ਤੁਸੀਂ ਵੈਲਫੇਅਰ ਦਾ ਕੰਮ ਵੀ ਕਰ ਰਹੇ ਹੋ।
ਬਿਲਕੁਲ ਜੀ, ਸਾਡੀ ਡਿਊਟੀ ਹੈ।
ਹਾਂਜੀ,
ਡਾਕਟਰ ਨੂੰ ਕਿਹਾ ਹੀ ਗਿਆ ਕਿ ਆਪਾਂ ਕੰਮ ਕਰਨ ਲਈ ਬਣੇ ਆ, ਆਪਾਂ ਆਪਣੀ ਡਿਊਟੀਆਂ ਤੋਂ ਨਹੀਂ ਭੱਜਦੇ। ਸਿਰਫ ਸਾਡੀਆਂ ਜਿਹੜੀਆਂ ਡਿਮਾਂਡਸ ਆ, ਜਿਹੜੀਆਂ ਜੈਨੂਅਨ ਡਿਮਾਂਡਸ ਨੇ, ਨਾਨ ਜੈਨੂਅਨ ਤੇ ਆਪਾਂ ਕੀਤੀ ਨਹੀਂ ਕੋਈ, ਸਾਡੀਆਂ ਜੈਨੂਅਨ ਡਿਮਾਂਡਸ ਨੂੰ ਐਡਰੈਸ ਕੀਤਾ ਜਾਏ ਤੇ ਉਹ ਮੰਨੀਆਂ ਜਾਣ।
ਇਸ ਤੋਂ ਇਲਾਵਾ ਤੁਸੀਂ ਕਿਸੇ ਹੈਲਥ ਮਿਨਿਸਟਰ, ਡਾਇਰੈਕਟਰ ਜਾਂ ਹੋਰ ਕਿਤੇ ਸੀਨੀਅਰ ਅਫਸਰ ਨਾਲ ਵੀ ਅਪਰੋਚ ਕੀਤੀ ਹੈ ਤੁਸੀਂ ਜੀ?
ਅ, ਹਾਂਜੀ, ਉਹਨਾਂ ਨੇ ਸਾਨੂੰ ਬਸ ਲੋਲੀਪੌਪ ਦੇ ਦਿੱਤਾ, ਰੋਜ਼ ਕਹਿ ਦਿੰਦੇ ਤੁਹਾਡਾ ਕੰਮ ਹੋਇਆ ਪਿਆ, ਵੇਟ ਕਰ ਲਓ। ਆਪਾਂ ਇਸੇ ਲਈ ਵੇਟ ਕੀਤੀ, ਜਦੋਂ ਦੀ ਪੇ ਕਮਿਸ਼ਨ ਆਈ ਵੇਟ ਹੀ ਕਰ ਰਹੇ ਸੀ। ਇੱਕ ਦਿਨ ਕਾਲ ਕੀਤੀ ਸਟ੍ਰਾਈਕ ਦੀ, ਅਗਲੇ ਦਿਨ ਕੰਮ ਕੀਤਾ, ਫਿਰ ਸਟ੍ਰਾਈਕ ਦਿੱਤੀ ਕਾਲ ਦੀ, ਫਿਰ ਕੰਮ ਕੀਤਾ।
ਜਦੋਂ ਸਰਕਾਰ ਇਹਦੇ ਨਾਲ ਨਹੀਂ ਜਾਗੀ, ਆਪਾਂ ਤਿੰਨ ਦਿਨ ਦੀ ਕੰਟੀਨਿਊ ਸਟ੍ਰਾਈਕ ਕੀਤੀ। ਅੱਜ ਚੌਥਾ ਦਿਨ ਸੀ ਜਿਹਦੇ ਵਿੱਚ ਪੈਰਲਲ ਓਪੀਡੀ ਰਨ ਕੀਤੀ ਗਈ।
ਓਕੇ।
ਹੁਣ ਕੱਲ ਵੀ ਇਦਾਂ ਹੀ ਹੋਏਗਾ, ਪਰਸੋਂ ਨੂੰ ਕੋਈ ਵੱਡੀ ਕਾਲ ਲਈ ਜਾਏਗੀ ਸਰਕਾਰ ਦੇ ਅਗੇਂਸਟ, ਆਪਣੀ ਐਸੋਸੀਏਸ਼ਨ ਸਟੇਟ ਦੀ ਜਿਹੜੀ ਹੈਗੀ ਬਾਡੀ ਉਹਦੇ ਵੱਲੋਂ, ਤੇ ਆਪਾਂ ਉਹਨੂੰ ਕੰਪਲਾਈ ਕਰਾਂਗੇ। ਜੇ ਸਾਨੂੰ ਚੰਡੀਗੜ੍ਹ ਜਾਣ ਲਈ ਕਹਿਣਗੇ, ਆਪਾਂ ਉੱਥੇ ਤੱਕ ਜਾਵਾਂਗੇ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਸਰਕਾਰ, ਫਿਰ ਤੁਸੀਂ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਆ ਬੜਾ ਸਖਤੀ ਨਾਲ ਸਟੇਟ ਵੱਲ ਕਰੋਗੇ?
ਬਿਲਕੁਲ ਜੀ, ਆਪਾਂ ਵਧਾਵਾਂਗੇ ਇਹਨੂੰ, ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ ਕਿ ਸਾਡੇ ਜਿਹੜੇ ਕਾਜ਼ ਹੈਗੇ ਮਰੀਜ਼ਾਂ ਦੇ ਵੀ ਕਾਜ਼ ਨੇ, ਤਾਂ ਇਕੱਲੇ ਡਾਕਟਰਾਂ ਦੇ ਕਾਜ਼ ਨਹੀਂ। ਮੇਨ ਕਾਜ਼ ਹੈਗਾ ਪ੍ਰਾਈਵੇਟਾਈਜੇਸ਼ਨ ਕਰਨ ਦਾ ਕਿ ਉਹਨੂੰ ਬੰਦ ਕੀਤਾ ਜਾਏ, ਦੂਜਾ ਐਨਪੀਏ ਦਾ, ਤੀਜਾ ਡਾਕਟਰਾਂ ਦੀ।
ਬਿਲਕੁਲ।
ਇਹਦੇ ਉੱਤੇ ਆਪਾਂ ਜਗਾ ਕੇ ਰਵਾਂਗੇ, ਆਪਣੇ ਹੱਕ ਲੈ ਕੇ ਰਵਾਂਗੇ।